ਦੇਖ, ਨਹਾ ਕੇ ਬੰਦੇ ਨੇ ਉੱਥੇ ਹੀ ਸਾਰਾ ਕੁਝ ਸਿੱਟਤਾ। ਉੱਥੇ ਹੀ ਤਾਂ ਸਿੱਟ ਗਿਆ ਇਹ ਆਪਦੀ ਟੀ-ਸ਼ਰਟ, ਉੱਥੇ ਹੀ ਨਿੱਕਰ ਸਿੱਟ ਗਿਆ। ਚਾਦਰ ਦਾ ਦੇਖ ਇਹਨੇ ਕੀ ਹਾਲ ਕੀਤਾ ਆ। ਐ ਨਹੀਂ ਭਾਈ, ਮੈਂ ਇਹਨੂੰ ਥੋੜੀ ਜਿਹੀ ਸੈੱਟ ਤਾਂ ਕਰਦਾ ਹੈਂ। ਬੂ ਮੈਂ ਮਰ ਜਾ, ਤੌਲੀਆ ਵੀ ਗਿੱਲਾ ਇੱਥੇ ਸਿੱਟ ਗਿਆ। ਦੱਸ ਹੈਂ, ਇਹਨੂੰ ਐਂ ਅਕਲ ਨਹੀਂ ਆਉਂਦੀ ਗੀ ਵੀ ਮੈਂ ਨਹਾ ਲਿਆ ਤਾਂ ਮੈਂ ਆਪਦਾ ਤੌਲੀਆ ਤਾਂ ਉੱਥੇ ਸਿੱਟ ਗਾਲ ਦਿਆਂ, ਜਿਹੜੇ ਆ ਕੱਪੜੇ ਮੈਂ ਇੱਥੇ ਸਿੱਟੇ ਹੋਏ ਆ ਇਹ ਮਸ਼ੀਨ ਤੇ ਫੂਕ ਦਿਆਂ। ਨਹੀਂ, ਇਹਨੇ ਤਾਂ ਮੇਰੇ ਸਿਰ ਤੇ ਹੀ ਸਾਰਾ ਕੰਮ ਮੜਨਾ ਹੈ। ਮੈਂ ਹੀ ਕਰੂੰਗੀ ਇਹਦੇ ਕੰਮ ਸਾਰੇ। ਇਹ ਤਾਂ ਬਸ ਇਹਨੂੰ ਐਂ ਹੈ ਕਿ ਭਾਈ ਬਸ ਆਹ ਹੀ ਆਪੇ ਸਿੱਟ ਆਊਗੀ, ਸੁਕਾ ਆਊਗੀ ਧੁੱਪੇ ਆਪਦਾ। ਆਪ ਤਾਂ ਹੱਥ ਲਾਉਂਦਾ ਨਹੀਂ, ਬਹਿ ਗਿਆ ਹੋਣਾ ਉੱਥੇ ਜਾ ਕੇ ਆਪਦਾ ਫਿਰ ਨਹਾ ਧੋ ਕੇ ਫੋਨ ਚਲਾਉਣ ਜਾ ਕੇ। ਹੁਣ ਇਹਨੂੰ ਮੈਂ ਰੋਟੀਆਂ ਪਰੋਸੂੰਗੀ, ਫੇਰ ਇਹਨੂੰ ਮੈਂ ਚਾਹਾਂ ਬਣਾ ਕੇ ਦੇਵਾਂਗੀ। ਹੈਂ, ਐ ਨਹੀਂ ਭਾਈ ਮੈਂ ਆਪਦਾ ਤੌਲੀਆ ਫੂਕਦਾ, ਕੱਪੜੇ ਫੂਕਦਾ ਮਸ਼ੀਨ ਤੇ। ਇਹਦੀ ਡਾਕ ਤਾਂ ਮੈਂ ਹੀ ਕੱਢਦੀ ਆ। ਸੁਣਦੇ ਆ?
ਹਾਂ, ਬੋਲ।
ਮੈਂ ਤੁਹਾਡਾ ਤੌਲੀਆ ਪ੍ਰੈਸ ਕਰ ਦਿਆਂ?
ਤੌਲੀਆ ਪ੍ਰੈਸ ਨਾ, ਇਹਦੀ ਕੀ ਜ਼ਰੂਰਤ ਹੈ? ਇਹਦੇ ਨਾਲ ਨਹਾ ਲਿਆ ਯਾਰ ਮੈਂ। ਇਹਦੇ ਨਾਲ ਹੀ ਗਿੱਲਾ ਹੈ, ਗਿੱਲੇ ਦੇ ਪ੍ਰੈਸ ਨੂੰ ਕਰਨ ਦਾ ਕੀ ਮਤਲਬ ਹੈ?
ਲੈ, ਗਿੱਲੇ ਤੇ ਵੀ ਤਾਂ ਪ੍ਰੈਸ ਹੋ ਜੂਗੀ।
ਨਹੀਂ ਨਹੀਂ, ਗਿੱਲੇ ਨੂੰ ਕੀ ਜ਼ਰੂਰਤ ਹੈ ਯਾਰ?
ਲੈ, ਸਾਰੀਆਂ ਸਾਰੀਆਂ ਸਰਵਟਾਂ ਨਿਕਲ ਜਾਣਗੀਆਂ, ਮੈਂ ਪ੍ਰੈਸ ਕਰ ਦਿੰਨੀ ਆ।
ਇਹਨੂੰ ਸੁਕਾਇਆ, ਬਾਹਰ ਸੁਕਾਇਆ, ਕੋਈ ਚੱਕਰ ਵਾਲੀ ਗੱਲ ਨਹੀਂ। ਓਏ ਯਾਰ ਕਾਹਨੂੰ ਯਾਰ ਪ੍ਰੈਸ ਦੀ ਜ਼ਰੂਰਤ ਹੈ, ਬਾਹਰ ਸੁਕਾ ਦੇ। ਹਾਂ ਤੇ
ਨਾ ਬਾਹਰ ਸੁਕਾ ਦੇ, ਨਹਾ ਧੋ ਕੇ ਇਹਨੂੰ ਗਿੱਲੇ ਨੂੰ ਉੱਥੇ ਬੈੱਡ ਦੇ ਉੱਤੇ ਫੂਕ ਕੇ ਆ ਗਏ ਐ। ਤੇਰੇ ਹੱਥ ਨਹੀਂ ਰੱਬ ਨੇ ਦਿੱਤੇ ਹੈ? ਇਹਨੂੰ ਤੂੰ ਬਾਹਰ ਨਹੀਂ ਸੁੱਕਣੇ ਪਾ ਸਕਦਾ ਸੀ? ਉਹ ਵੀ ਮੈਂ ਪਾਵਾਂ ਹੈ?
ਓਏ ਯਾਰ।
ਨਖੱਟੂ ਕਿਸੇ ਥਾਂ ਦਾ, ਤੂੰ ਤਾਂ ਮੇਰੇ ਪੱਲੇ ਇਹੋ ਜਿਹਾ ਪਿਆ, ਕੋਈ ਕੰਮ ਦਾ ਨਹੀਂ, ਕਾਰ ਦਾ ਨਹੀਂ ਹੈਗਾ ਕੋਈ ਹੈ।
ਉਹ ਕਿਉਂ ਐਵੇਂ ਨਾਨ ਸਟਾਪ ਚੱਲ ਪਈ ਖਾਮ ਖਾ ਯਾਰ?
ਤੈਨੂੰ ਐ
ਭੁੱਲ ਗਿਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਬੈੱਡ ਤੇ ਭੁੱਲ ਗਿਆ, ਕਿਉਂ ਐ ਰੌਲਾ ਕਰੀ ਜਾਨੀ ਐ?
ਉੱਥੇ ਹੀ ਤੂੰ ਕੱਪੜੇ ਸਿੱਟ ਰੱਖੇ ਨੇ, ਉੱਥੇ ਹੀ ਨਿੱਕਰ ਸਿੱਟ ਰੱਖੀ, ਉੱਥੇ ਹੀ ਆਪਦੀ ਟੀ-ਸ਼ਰਟ ਸਿੱਟ ਰੱਖੀ ਹੈ, ਚਾਦਰ ਨੂੰ ਵੀ ਉਲਟ ਪੁਲਟ ਕਰਕੇ ਆ ਗਿਆ ਹੈ। ਉੱਥੇ ਤੂੰ ਗਿੱਲਾ ਤੌਲੀਆ ਫੂਕ ਕੇ ਆ ਗਿਆ। ਤੈਨੂੰ ਰੱਬ ਨੇ ਹੱਥ ਕਾਹਦੇ ਪਰੋਂ ਦਿੱਤੇ ਹੋਏ ਨੇ?
ਓਏ ਫਿਰ ਤੈਨੂੰ ਕਾਹਦੇ ਵਾਸਤੇ ਰੱਖਿਆ? ਕੋਈ ਗੱਲ ਨਹੀਂ ਜੇ ਭੁੱਲ ਗਿਆ, ਉਹ ਯਾਦਦਾਸ਼ਤ ਕਮਜ਼ੋਰ ਹੋ ਰਹੀ ਆ, ਦਫ਼ਤਰ ਦੁਫ਼ਤਰ ਚ ਕੰਮ ਧੰਦਾ ਇੰਨਾ ਹੁੰਦਾ ਕਿ ਬੰਦਾ ਭੁੱਲ ਜਾਂਦਾ ਯਾਰ, ਫਿਰ ਕੀ ਗੱਲ ਹੈ? ਤੂੰ ਰੱਖ ਦੇ, ਫਿਰ ਕੀ ਹੈ? ਤੈਨੂੰ ਕਾਹਦੇ ਵਾਸਤੇ ਲਿਆਂਦੀ ਹੋਈ ਹੈ? ਹੈ
ਨਾ ਗਿੱਲਾ ਤੌਲੀਆ ਤਾਂ ਤੂੰ ਬੈੱਡ ਤੇ ਸਿੱਟ ਕੇ ਹੀ ਆਇਆ ਹੈ। ਕਿੱਥੇ ਤੂੰ ਜਰਾਬਾਂ ਸਿੱਟ ਦਿੰਨਾ, ਕਿੱਥੇ ਤੂੰ ਬੂਟ ਸਿੱਟ ਦਿੰਨਾ? ਮੈਂ ਡਿੱਗਦੀ ਡਿੱਗਦੀ ਤੇਰੇ ਬੂਟਾਂ ਚੋਂ ਨ- ਬਚੀ ਆ। ਹੈ, ਤੈਨੂੰ ਐ ਨਹੀਂ ਹੈਗਾ।
ਰੌਲਾ ਦੇਖ ਕਰਦੀ ਮੇਰੇ ਸਹੁਰੇ ਦੀ, ਇਹਨੇ ਖਾ ਰੱਖਿਆ ਮੈਨੂੰ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਚ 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 ਕਰਦੀ ਰਹਿੰਦੀ। ਜ਼ਬਾਨ ਦੇਖ ਇਹਦੀ ਕਿਵੇਂ ਚੱਲਦੀ ਕੈਂਚੀ ਵਾਂਗੂ, ਕਿਚ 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 ਕਿਚ। ਮੈਂ ਤਾਂ ਤੇਰੇ ਤੋਂ ਦੁਖੀ ਹੋ ਰਿਹਾ। ਐਨੀ ਲੜਾਈ ਤਾਂ ਬਾਰਡਰ ਤੇ ਫੌਜ ਨਹੀਂ ਕਰਦੀ ਹੋਣੀ ਜਿੰਨੀ ਤੂੰ ਮੇਰੇ ਨਾਲ ਡੇਲੀ ਕਰਦੀ ਐ। ਹਾਂ, ਮੈਂ ਤਾਂ ਇਹ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਲੜਾਈ ਵਾਸਤੇ ਇਹਨੂੰ ਲੈ ਜਾਓ ਯਾਰ ਉਹ ਕੋ ਬਾਰਡਰ ਤੇ, ਘੱਟੋ ਘੱਟ ਮੇਰਾ ਪੈਂਡਾ ਤਾਂ ਛੁੱਟ ਜੂ। ਹਾਂ, ਅਬ ਮੈਂ ਕਿਹਾ ਜਾ ਤੂੰ ਉਹਦਾ ਕੰਮ ਕਰ।
ਹੂੰ? ਜਾ ਤੂੰ ਆਪਦਾ ਕੰਮ ਕਰ।
ਹਾਂ, ਮੈਂ ਤਾਂ ਠੀਕ ਕਹਿਣਾ। ਹਾਂ,
ਠੀਕ ਕਹਿਣਾ। ਜੇ ਪਾਊਡਰ ਤੇ ਵਗ ਗਈ ਨਾ, ਤੂੰ ਘਰ ਦੇ ਵਿੱਚ ਪੂਰਾ ਖਲਾਰਾ ਪਾ ਕੇ ਸਿੱਟ ਦੇਂਗਾ। ਉਹ ਤਾਂ ਮੈਂ ਆ ਜਿਹੜੀ ਘਰ ਸੰਭਾਲੀ ਬੈਠੀ ਆ। ਹੈਂ, ਤੇਰੀਆਂ ਵਰਗੀਆਂ ਦੀ ਜ਼ਰੂਰਤ ਹੈ।
ਤੇਰੀ ਵਰਗਿਆਂ ਦੀ ਜ਼ਰੂਰਤ ਹੈ ਉੱਥੇ। ਹਾਂ, ਮਾਰੀ ਜਾਂਦੀ ਅੱਠਾਂ ਦੇ ਭਾਅ ਦੀਆਂ, ਸਵੇਰੇ ਉੱਠਦਿਆਂ ਕ- ਕਲਾ ਕਲੇਸ਼ ਕਰਨ ਲੱਗ ਜਾਂਦੀ ਐ। ਤੈਨੂੰ ਰੋ- ਰੋਟੀ ਹਜਮ ਨਹੀਂ ਹੁੰਦੀ ਲੜਾਈ ਬਿਨਾਂ। ਹਾਂ, ਬਹਾਨੇ ਲੱਭਦੀ ਰਹਿੰਦੀ ਵੀ ਅੱਜ ਕੀ ਦੇਖਾਂ, ਕੀ ਇਹਦੇ ਨਾਲ ਲੜਾਈ ਕਰਨੀ ਐ ਜ਼ਰੂਰ। ਤੇਰਾ ਤਾਂ ਢਿੱਡ ਦੁਖਣ ਲੱਗ ਜਾਂਦਾ ਲੜਾਈ ਬਿਨਾਂ। ਹਾਂ,
ਢਿੱਡ ਦੁਖਣ ਲੱਗ ਜਾ, ਤੇਰੇ ਕੰਮ ਹੀ ਇਹੋ ਜਿਹੇ ਹੁੰਦੇ, ਤੇਰੇ ਕਿਸੇ ਕੰਮ ਦੇ ਵਿੱਚ ਬਰਕਤ ਹੁੰਦੀ ਐ? ਇਹਨੂੰ ਫੜ ਲੈ ਤੇ ਲੈ ਜਾ, ਮੈਂ ਠੇਕਾ ਨਹੀਂ ਲਿਆ ਹੋਇਆ। ਚੱਕ ਕੇ ਇਹਨੂੰ ਲੈ ਜਾ, ਹੱਥ 'ਚ ਫੜ ਕੇ ਤੇ ਬਾਹਰ ਸੁੱਕਣੇ ਪਾਇਆ ਤਾਰ ਤੇ ਇਹਨੂੰ।
ਸਵੇਰੇ ਉੱਠਦੇ ਉੱਠਦਿਆਂ ਦਫ਼ਤਰ ਦੁਫ਼ਤਰ ਜਾਣਾ ਹੁੰਦਾ, ਐ ਨਹੀਂ ਵੀ ਚਾਹ ਪਾਣੀ ਲਿਆਵਾਂ, ਨਹਾਤੇ ਧੋਤੇ ਵੀ ਚੱਲ ਠੀਕ ਐ, ਤੇ ਆਉਂਦੇ ਕਲੇਸ਼ ਕਰਨ ਲੱਗ ਗਈ ਪਹਿਲਾਂ।
ਤਿਆਂ ਉੱਠਦਿਆਂ ਆਉਂਦੇ ਕਲੇਸ਼ ਕੀ? ਰਸੋਈ ਦੇ ਵਿੱਚ ਤਾਂ ਮੈਂ ਕੰਮ ਕਰਨ ਲੱਗੀ ਹੋਈ ਸੀ, ਮੈਂ ਕਿਹਾ ਚੱਲ ਮੈਂ ਉੱਥੇ ਕੰਮ ਕਰ ਲਾਂ ਜਾ ਕੇ ਅੰਦਰ, ਵੇਖਿਆ ਤਾਂ ਕੱਪੜੇ ਸਿੱਟ ਰੱਖੇ ਤੂੰ ਬੈੱਡ ਦੇ ਉੱਤੇ ਸਾਰੇ।
ਫਿਰ ਕੋਈ ਗੱਲ ਨਹੀਂ, ਤੂੰ ਸੁਕਾ ਦੇ।
ਤੂੰ ਸਕਾ ਦੇ।
ਉਹ ਬੰਦਾ ਤੂੰ ਸੁਕਾ ਦਿਆ ਕਰ, ਕੋਈ ਗੱਲ ਨਹੀਂ।
ਨਾ ਮੈਂ ਠੇਕਾ ਲਿਆ ਤੇਰਾ, ਤੂੰ ਸਕਾ ਦੇ।
ਭੁੱਲ ਗਿਆ ਵੀ ਚੱਲ ਕੋਈ ਗੱਲ ਨਹੀਂ।
ਤੇਰਾ ਅੱਜ ਦਾ ਕੰਮ ਨਹੀਂ, ਤੇਰਾ ਤਾਂ ਨਿੱਤ ਦਾ ਕੰਮ ਹੈ। ਮੈਂ ਕਿਹਾ ਅੱਜ ਮੈਂ ਦਿੰਨੀ ਇਹਨੂੰ ਪਤਾ, ਰੋਜ਼ ਦੀ ਫਿਰ ਸੁੱਕਣੇ ਤਾਂ ਪਾਇਆ ਕਰੂੰ।
ਅੱਜ ਨਹੀਂ, ਤੂੰ ਡੇਲੀ ਦਿੰਨੀ ਐ ਪਤਾ।
ਡੇਲੀ ਦਿੰਨੀ ਐ ਪਤਾ।
ਹਾਂ, ਤੂੰ ਤਾਂ ਇੰਤਜ਼ਾਰ ਕਰਦੀ ਰਹਿੰਦੀ ਐ ਦਫ਼ਤਰੋਂ ਕਦੋਂ ਆਊਗਾ ਤੇ ਕਦੋਂ ਇਹਦੇ ਨਾਲ ਕਲੇਸ਼ ਆਡਾ ਬੰਨਾ।
ਸਾਡਾ ਬੰਨਾ।
ਆਡਾ ਲਾਈ ਰੱਖਦੀ ਐ, ਸੌਂਕਣਾ ਵਾਂਗੂ ਲਾਈ ਰੱਖਦੀ ਐ ਮੇਰੇ ਨਾਲ ਤਾਂ ਤੂੰ। ਹਾਂ,
ਸੌਕਣਾ ਵਾਂਗੂ ਤੇਰੇ ਕੰਮ ਕਦੇ ਹੁੰਦੇ ਆ ਚੱਜ ਦੇ? ਮੇਰੀ ਗੱਲ ਸੁਣ, ਤੂੰ ਆਹ ਚਟਾਈ ਤੇ ਖੜਾ ਚੱਪਲਾਂ ਲੈ ਕੇ, ਤੈਨੂੰ ਆਹ ਵੀ ਨਹੀਂ ਪਤਾਗਾ।
ਬਸ
ਇਹਨਾਂ ਨੂੰ ਇੱਕ ਪਾਸੇ ਧਰ ਦਿਆ ਕਰ ਲਾ ਕੇ, ਚਟਾਈ ਦੇ ਉੱਤੇ ਕੌਣ ਚੱਪਲਾਂ ਲੈ ਕੇ ਖੜਦਾ ਹੈ?
ਹੁਣ ਇਹ ਦੇਖਦੀ ਰਹਿੰਦੀ ਐ ਵੀ ਹਾਂ ਹੁਣ ਇਹਨੂੰ ਕੀ ਕਵਾਂ, ਕੀ ਕਵਾਂ।
ਕੀ ਕਵਾਂ ਕੀ ਕਵਾਂ, ਮੈਂ ਤਾਂ ਸੱਚੀ ਕਹਿ ਕਹਿ ਕੇ ਰੱਜ ਗਈ।
ਤੈਨੂੰ ਪੈ ਗਈ ਆਦਤ।
ਨਾ ਮੈਨੂੰ ਤਾਂ ਆਦਤ ਪੈਣੀ ਐ, ਬੁੜੀਆਂ ਦੇ ਵਿੱਚੋਂ ਤਾਂ ਸਾਰੇ ਕੱਢਦੇ ਆ ਨਗੋਚਾਂ ਕਿ ਇਹਨਾਂ ਤਾਂ ਇਹ ਕੋ- ਇਹਨਾਂ ਇਹਨਾਂ ਨੂੰ ਤਾਂ ਆਦਤ ਹੁੰਦੀ ਹੈ ਬੁੜੀਆਂ ਨੂੰ ਤਾਂ ਬੋਲਣ ਦੀ, ਇਹਨਾਂ ਦੇ ਤਾਂ ਗਿੱਠ ਦੀ ਜ਼ਬਾਨ ਲੱਗੀ ਹੁੰਦੀ ਹੈ। ਜੇ ਸਾਡੇ ਗਿੱਠ ਦੀ ਜ਼ਬਾਨ ਨਾ ਲੱਗੀ ਹੋਵੇ ਨਾ ਤਾਂ ਘਰ ਦੇ ਵਿੱਚ ਕੀੜੇ ਪਾ ਦਿਓ ਕੀੜੇ।
ਮੇਰੇ ਸਹੁਰੇ ਦਾ ਮੈਨੂੰ ਤਾਂ ਇਹ ਚਿੰਤਾ ਰਹਿੰਦੀ ਹੈ ਵੀ ਯਾਰ ਜਾਈਏ ਤਾਂ ਜਾਈਏ ਕਿੱਥੇ, ਘਰੇ ਇਹ ਕਲੇਸ਼ ਕਰੀ ਰੱਖਦੀ ਐ, ਹੁਣ ਜਾਈਏ ਤਾਂ ਕਿੱਥੇ।
ਹੂੰ ਜਾਈਏ ਤਾਂ ਜਾਈਏ ਕਿੱਥੇ? ਉਹ ਜੰਗ ਲੱਗੀ ਹੋਈ ਹੈ ਬਾਰਡਰ ਤੇ, ਉੱਥੇ ਵਗ ਜਾ।
ਉੱਥੇ ਤਾਂ ਤੈਨੂੰ ਭੇਜੂੰਗਾ ਮੈਂ।
ਤੈਨੂੰ ਭੇਜੂੰਗਾ।
ਹਾਂ,
ਜਾਈਏ ਤਾਂ ਜਾਈਏ ਕਿੱਥੇ? ਕੋਈ ਤਾਂ ਕੋਈ ਚੱਜ ਦਾ ਕੰਮ ਕਰ ਲੈ ਉੱਥੇ।
ਕੋਈ ਗੱਲ ਨਹੀਂ, ਉੱਥੇ ਹੀ ਵਗ ਜਾਂਗੇ, ਜੇ ਸਰਕਾਰ ਸਾਨੂੰ ਆਦੇਸ਼ ਦੇਊਗੀ ਤਾਂ ਉੱਥੇ ਹੀ ਵਗ ਜਾਂਗੇ।
ਹਾਂ ਵਗ ਜਾਂਗੇ।
ਹਾਂ, ਪਰ ਤੇਰਾ ਤਾਂ ਜਾਣਾ ਜ਼ਰੂਰੀ ਹੈ ਉੱਥੇ।
ਸੁੱਕਣੇ ਪਾਇਆ ਇਹਨੂੰ।
ਆਇਆ।
ਆਪ ਤਾਂ ਇੰਨੇ ਦੁਖੀ ਹੋਏ ਬੈਠੇ ਆ, ਹੈ ਜਿਹੜਾ ਇਹਦੇ ਤੋਂ ਪੈਸੇ ਮੰਗ ਲੈਂਦਾ ਉਹਨੂੰ ਹੀ ਦੇ ਦਿੰਦਾ, ਹਰੇਕ ਨੂੰ ਦੇ ਦੂਗਾ। ਆਪਦੇ ਘਰੇ 'ਚ ਕੁਛ ਨਾ ਹੋਵੇ ਪਰ ਲੋਕਾਂ ਨੂੰ ਪੈਸੇ ਦੇਣੇ ਜ਼ਰੂਰੀ ਹੈ ਇਹਦੇ। ਯਾਰ ਬੇਲੀ ਕੋਈ ਮੰਗ ਲੇ ਹੁਣ ਫੋਨ ਕਰਦੇ ਉਹਨੂੰ ਫਟ ਫੱਟ ਦੇਣੇ ਫੜਾ ਦੂਗਾ ਪੈਸੇ, ਰਿਸ਼ਤੇਦਾਰਾਂ ਨੂੰ ਮੰਗ ਲੇ ਕੋਈ ਫੱਟ ਦੇਣੇ ਉਹਨਾਂ ਨੂੰ ਦੇ ਦੂਗਾ ਪੈਸੇ। ਆਪਦੇ ਘਰੇ ਇੰਨੀ ਤੰਗੀ ਰਹਿੰਦੀ ਹੈ ਫੇਰ ਵੀ ਨਹੀਂ ਮੰਗਦਾ ਗਾ ਉਹਨਾਂ ਤੋਂ। ਜੇ ਕਿਸੇ ਤੋਂ ਮੰਗਦੇ ਆ ਤਾਂ ਉਹ ਮੂੰਹ ਮੋਟੇ ਕਰ ਲੈਂਦੇ ਆ ਦੁਬਾਰੇ।
ਕੀ ਗੱਲ ਹੈ?
ਕੀ ਗੱਲ ਕੀ? ਤੂੰ ਤਾਂ ਇੰਨਾ ਦੀਨ ਦਿਆਲ ਬਣਿਆ ਬੈਠਾ ਹੈਗਾ, ਤੂੰ ਜਿਹੜੇ ਪੈਸੇ ਲੋਕਾਂ ਤੋਂ ਆਪਾਂ ਲੈਣੇ ਆ, ਜਿਨ੍ਹਾਂ ਨੂੰ ਤੂੰ ਉਧਾਰੇ ਦੇ ਰੱਖੇ ਐ, ਉਹਨਾਂ ਤੋਂ ਮੰਗ ਲਿਆ ਕਰ।
ਹੈ।
ਉਹ ਯਾਰ ਨਹੀਂ ਦਿੰਦੇ ਯਾਰ, ਕੀ ਕਰਾਂ ਹੁਣ? ਮੈਂ ਤਾਂ ਹਜ਼ਾਰਾਂ ਵਾਰ ਕਹਿ ਕਹਿ ਕੇ ਰੱਜ ਲੈਣਾ ਹੈ। ਕਹਿੰਦਾ ਅੱਜ ਦਿੰਨੇ ਆ, ਕੱਲ ਦਿੰਨੇ ਆ, ਅੱਜ ਦਿੰਨੇ ਆ, ਕੱਲ ਦਿੰਨੇ ਆ। ਸਾਰੇ ਐਂ ਕਰਦੇ ਆ। ਜਦੋਂ ਤਾਂ ਲੈਣ ਵਾਰੀ ਸਾਰੇ ਮਿੱਠੇ ਹੋ ਜਾਂਦੇ ਆ ਕਿ ਬਾਈ ਕੱਲ ਹੀ ਦੇ ਦਿਆਂਗੇ, ਕੱਲ ਹੀ ਦੇ ਦਿਆਂਗੇ। ਫਿਰ ਜਦੋਂ ਮੰਗਦੇ ਆ ਵੀ ਬਾਈ ਪੈਸੇ ਦੇ, ਉਦੋਂ ਫਿਰ ਦੁਸ਼ਮਣੀ ਵਾਲੀ ਗੱਲ ਹੋ ਜਾਂਦੀ, ਫਿਰ ਦੁਸ਼ਮਣੀ ਦੁਸ਼ਮਣੀ ਲਾ ਕੇ ਬਹਿ ਜਾਂਦੇ ਆ ਫਿਰ।
ਉਹ ਤਾਂ ਉਹ ਤਾਂ ਹੈ ਹੀ ਫਿਰ, ਹੈ। ਮੰਗਦੇ ਤਾਂ ਮਿੱਠੇ ਹੋ ਕੇ ਲੈ ਜਾਂਦੇ ਆ ਤੇ ਦੇਣ ਵਾਲੀ ਵਾਰੀ ਫਿਰ ਮੂੰਹ ਮੋਟੇ ਕਰ ਲੈਂਦੇ ਆ ਮੰਗਦੇ ਆ ਤਾਂ, ਹੈ।
ਗੱਲ ਤਾਂ ਤੇਰੀ ਸਹੀ ਹੈ ਯਾਰ।
ਗੱਲ ਤਾਂ ਮੇਰੀ ਮੈਂ ਕਹਿੰਨੀ ਆ, ਮੈਂ ਜਦ ਤੈਨੂੰ ਬਥੇਰਾ ਕਹਿੰਨੀ ਕਿ ਭਾਈ ਜਿਹੜਾ ਮੰਗਦਾ ਉਹਨੂੰ ਨਾ ਦਿਆ ਕਰ, ਬਹਾਨਾ ਮਾਰ ਦਿਆ ਕਰ ਤੂੰ ਵੀ ਮੇਰੇ ਕੋਲੇ ਤਾਂ ਆਪਦੇ ਨਹੀਂ ਹੈਗੇ, ਮੇਰਾ ਤਾਂ ਆਪਦਾ ਘਰ ਮਸਾਂ ਚੱਲਦਾ, ਮੈਂ ਕਿੱਥੋਂ ਦੇਵਾਂ, ਮੈਂ ਤਾਂ ਆਪ ਪੈਸੇ ਪੈਸੇ ਦਾ ਕਰਜ਼ਾਊ ਹੋਇਆ ਬੈਠਾ ਹੈ। ਤੂੰ ਫੋਨ ਲਾ ਕੇ ਅਗਲਿਆਂ ਤੋਂ ਮੰਗ ਉਹਨਾਂ ਤੋਂ ਪੈਸੇ,
ਅੱਛਾ, ਮੈਂ ਸਖਤੀ ਨਾਲ ਮੰਗਦਾ ਯਾਰ ਪੈਸੇ, ਠਹਿਰ ਜਾ। ਹਾਂ, ਹੋਰ ਕੀ ਹੈ, ਮੈਂ ਤਾਂ ਨਾ ਪਿਆਰ ਨਾਲ ਬੋਲਦਾ ਤਾਂ ਹਰੇਕ ਕੋਈ ਬਸ ਉਹ ਮਿੱਠਾ ਜਵਾਬ ਦੇ ਦਿੰਦੇ ਆ, ਬਾਈ ਕੋਈ ਗੱਲ ਨਹੀਂ, ਦੋ ਦਿਨ ਹੋਰ ਤੰਗ ਹੋ ਜਾ, ਬਾਈ ਦੋ ਦਿਨ ਹੋਰ ਤੰਗ ਜਾ।
ਹੋਰ ਮੰਗ
ਆ ਬਸ ਹੁਣ ਮੰਡੀ ਚ ਆ ਬਸ ਆਹ ਕਣਕ ਜਿਹੜੀ ਆ ਬਸ ਸਿੱਟ ਕੇ ਆਏ ਆ, ਹੁਣ ਦੇ ਦਿਆਂਗੇ, ਕੱਲ੍ਹ ਦੇ ਦਿਆਂਗੇ, ਫਸਲ ਆ, ਫਲਾਣਾ ਢਿਮਕਾ, ਆੜ੍ਹਤੀਏ ਤੋਂ ਲੈਣੇ ਆ, ਬਸ ਐਂ ਐਂ ਕਰੀ ਰੱਖਦੇ ਆ। ਮੈਂ ਠਹਿਰ ਜਾ,
ਨਾ ਤੂੰ ਸਖਤਾਈ ਨਾਲ ਫੋਨ ਕਰ ਤੇ ਪੈਸੇ ਮੰਗ, ਮੇਰੇ ਸਾਹਮਣੇ ਮੰਗਣ ਵਾਲੇ ਹੁਣ।
ਮੈਂ ਠਹਿਰ ਜਾ, ਹੁਣੇ ਕਰਦਾ।
ਆਹੋ, ਜੇ ਨਹੀਂ ਕੋਈ ਦਿੰਦਾ ਨਾ ਤਾਂ ਮੇਰੀ ਗੱਲ ਕਰਾਈ, ਮੈਂ ਦੇਉ ਉਹਨੂੰ ਤਨੇਸੜੀ ਫਿਰ।
ਹਾਂ, ਹੋਰ ਕੀ ਹੈ।
ਹਾਂ ਮੰਗ, ਫੋਨ ਲਾ, ਮੇਰੇ ਮੂਹਰੇ ਲਾ। ਲੈ ਜਾਂਦੇ ਆ ਮਿੱਠੇ ਹੋ ਕੇ ਤੇ ਫਿਰ ਮੰਗੋ ਤਾਂ ਫਿਰ ਦੁਸ਼ਮਣੀਆਂ ਪਾ ਲੈਂਦੇ ਆ।
ਹੈਲੋ। ਹੈਲੋ, ਹਾਂ ਵੀ ਉਹ ਸਾਲਿਆ ਤੂੰ ਪੈਸੇ ਕਿਉਂ ਨਹੀਂ ਦਿੰਦਾ ਹੈ? ਤੈਨੂੰ ਮੈਂ ਮੰਗ ਮੰਗ ਕੇ ਮੈਂ ਕਮਲਾ ਹੋ ਗਿਆ, ਤੂੰ ਪੈਸੇ ਕਿਉਂ ਨਹੀਂ ਦਿੰਦਾ ਸਾਲਿਆ? ਮੈਂ ਤੈਨੂੰ ਮੈਂ ਤੇਰਾ ਨੌਕਰ ਆ ਮੈਂ ਹੈ? ਹਰ ਵਾਰੀ ਤੂੰ ਪੈਸੇ ਅ- ਅੱਜ ਦਿੰਨਾ, ਕੱਲ ਦਿੰਨਾ, ਇਹ ਕੋਈ ਗੱਲ ਹੈ? ਹੈ
ਮੇਰੀ ਗੱਲ ਸੁਣ,
ਹਾਂ,
ਸਾਲਾ ਸਾਲਾ ਕਹਿ ਕੇ ਨਹੀਂ ਪੈਸੇ ਮੰਗੀਦੇ ਹੁੰਦੇ, ਐਂ ਨਹੀਂ ਦਿੰਦੇਗੇ ਉਹ। ਪਿਆਰ ਨਾਲ ਬੋਲ ਕੇ ਲਏ, ਪਿਆਰ ਨਾਲ।
ਪਿਆਰ ਨਾਲ ਬੋਲ ਕੇ?
ਹੋਰ ਕੀ, ਪਿਆਰ ਨਾਲ ਕਹਿ ਫੇਰ ਹੀ ਦੇਣਗੇ ਪੈਸੇ।
ਓਏ ਸਾਲਾ ਇਹ ਮੇਰਾ ਸੱਕਾ ਸਾਲਾ ਦਾ ਹੈ।
ਹੈਂ, ਸੱਕਾ ਸਾਲਾ?
ਹਾਂ, ਤੇਰਾ ਭਰਾ।
ਚੱਲ ਕੋਈ ਗੱਲ ਨਹੀਂ, ਦੇ ਦੂਗਾ ਫਿਰ, ਐਂ ਕੀ ਹੁੰਦਾ ਹੈ। ਚੱਲ ਉਹਦੇ ਕੋਲੇ ਨਹੀਂ ਹੋਣੇ, ਤੰਗ ਹੋ ਗਿਆ ਹੋਣਾ, ਬਿਮਾਰ ਜਾ ਰਹਿੰਦਾ, ਚੱਲ ਫੇਰ ਕੀ, ਦੇ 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 ਦੇਣਗੇ। ਤੂੰ
ਬਸ ਬਸ ਫਿਰ ਲੋਕ ਵੀ ਦੇ ਦੇਣਗੇ।
ਕੋਈ ਨਹੀਂ, ਦੇ ਦੇਣਗੇ, ਸਾਰੇ ਦੇ ਦੇਣਗੇ। ਐਵੇਂ ਨਹੀਂ ਕਿਸੇ ਨੂੰ ਗਾਲਾਂ ਕੱਢੀ ਦੀਆਂ ਹੁੰਦੀਆਂ, ਐਵੇਂ ਨਹੀਂ ਕਿਸੇ ਤੋਂ ਮੰਗੀ, ਤੰਗ ਹੁੰਦਾ ਅਗਲਾ ਆਪਦੇ ਘਰੇ। ਕੱਟ ਦੇ ਫੋਨ, ਕੱਟ ਦੇ ਕੇਰਾਂ ਉਧਰੋਂ।
ਕੱਟ ਤਾਂ ਫੋਨ।
ਹੋਰ ਕੀ, ਕੋਈ ਨਹੀਂ, ਮੇਰਾ ਭਰਾ ਤਾਂ ਵਿਚਾਰਾ ਤੈਨੂੰ ਪਤਾ ਹੀ ਹੈ ਪਹਿਲਾਂ ਹੀ ਗਰੀਬ ਹੈ ਗਿਆ, ਉਹਦੇ ਕੋਲੇ ਦੇ ਦੂਗਾ।
ਹਾਂ, ਹੁਣ ਹੁਣ ਦੇ ਦੂਗਾ, ਆਪਦੇ ਭਰਾ ਵਾਲੀ ਗੱਲ ਆਈ, ਹੁਣ ਦੇ ਦੂਗਾ।
ਦੇ ਲੈ ਤੂੰ ਤਾਂ ਐ ਫਿਰ
ਹੂੰ। ਹੁਣ ਹੁਣ ਸਾਰਿਆਂ ਦੇ ਹੱਥ ਤੰਗ ਹੁੰਦੇ ਨੇ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈ।
ਆ ਕੋਈ ਨਹੀਂ, ਹੱਥ ਤੰਗ ਹੋ ਹੀ ਜਾਂਦਾ ਭੈਣ ਭਰਾ ਦਾ, ਨਾਲੇ ਸਾਰਿਆਂ ਦੇ ਕੋਈ ਜਿੰਨਾ ਜਿੰਨਾ ਤੋਂ ਆਪਾਂ ਲੈਣੇ ਐ, ਕੋਈ ਨਹੀਂ ਦੇ ਦੇਣਗੇ।
ਹੈ ਹੈ ਹਾਂ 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 ਹਾਂ,
ਜ਼ਿਆਦਾ ਨਾ ਐਵੇਂ ਮੱਥਾ ਖਪਾਈ ਕਰੀ ਉਹਨਾਂ ਨਾਲ ਵੀ, ਪਿਆਰ ਨਾਲ ਮੰਗ ਲਈ ਜਦੋਂ ਵੀ ਮੰਗਣੇ ਹੋਣਗੇ, ਠੀਕ ਹੈ।
ਹਾਂ। ਬਸ ਬਸ ਹੁਣ ਆਹ ਗੱਲ ਤੇ ਆ ਗਈ ਹੈ।
ਆਹ ਗੱਲ ਤੇ ਤਾਂ ਕੀ ਆ ਗਈ, ਉਹ ਤਾਂ ਤੈਨੂੰ ਪਤਾ ਹੀ ਹੈ। ਮੈਨੂੰ ਤਾਂ ਕਹਿੰਦਾ ਸੀ, ਕਹਿੰਦਾ ਕੋਈ ਨਹੀਂ ਮੈਂ ਦੇ ਦੂੰ ਪੈਸੇ, ਤੇ ਮੈਂ ਤਾਂ ਭੁੱਲ ਗਈ, ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਗੱਲ, ਤੇ ਤੂੰ ਸਿੱਧਾ ਮੇਰੇ ਭਰਾ ਨੂੰ ਹੀ ਫੋਨ ਲਾ ਲਿਆ।
ਤੇ ਸਭ ਤੋਂ ਜ਼ਿਆਦਾ ਤਾਂ ਉਸੇ ਤੋਂ ਹੀ ਲੈਣੇ ਨੇ ਫਿਰ।
ਦੇ ਦੂ, ਕੋਈ ਨਹੀਂ। ਆਹੋ, ਐਂ ਚੱਲਦੀਆਂ ਰਹਿੰਦੀਆਂ ਘਰਾਂ ਦੇ ਵਿੱਚ ਭੀੜਾਂ ਸੰਗੀੜਾਂ, ਸਾਰਿਆਂ ਦੇ ਹੀ ਹੁੰਦੀਆਂ ਨੇ। ਚੱਲ ਕੋਈ ਨਹੀਂ, ਮੇਰਾ ਭਰਾ ਪੈਸੇ ਦੇ ਦੂਗਾ, ਐਵੇਂ ਨਾ ਦੁਖੀ ਨਾ ਹੋਇਆ ਕਰ, ਐਵੇਂ ਦਿਮਾਗ ਤੇ ਗੱਲ ਵੀ ਨਾ ਜ਼ਿਆਦਾ ਲਾਇਆ ਕਰ, ਕੋਈ ਗੱਲ ਨਹੀਂ। ਐਵੇਂ ਦਿਮਾਗ ਹੈ ਨਾ ਫਿਰ ਪਰੇਸ਼ਾਨ ਹੁੰਦਾ ਬੰਦੇ ਦਾ।
ਹੁਣ ਭਰਾ ਵਾਰੀ ਐ ਕਹਿਣ ਲੱਗ ਗਈ, ਦੇਖ ਲੈ।
ਕੋਈ ਨਹੀਂ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਚੰਗਾ ਵਧੀਆ ਜੀ, ਲੌਂਗ ਲਾਚੀਆਂ ਪਾ ਲਾ ਵਿੱਚ।
ਲੈ ਆ ਚੱਲ।
ਵਧੀਆ ਜੀ, ਅ- ਅਦਰਕ ਉਦਰਕ ਪਾ ਕੇ, ਵਧੀਆ ਲੌਂਗ ਲਾਚੀਆਂ ਪਾ ਕੇ, ਵਧੀਆ ਜੀ ਐਨ ਕੜਕਦਾਰ ਚਾਹ ਬਣਾ ਕੇ ਲਿਆਉਂ ਵਧੀਆ, ਤੇਰਾ ਤਾਂ ਨਸ਼ਾ ਨਾ ਇੱਕੋ ਦਮ ਐ ਹੋ ਜਾਏਗਾ ਵਧੀਆ, ਤੂੰ ਤਾਂ ਖੁਸ਼ ਹੋ ਜਾਏਗਾ।
ਚੱਲ ਠੀਕ ਹੈ, ਠੀਕ ਹੈ, ਫਿਰ ਨਹੀਂ ਮੰਗਦਾ ਹੁਣ ਤੇਰੇ ਭਰਾ ਤੋਂ ਪੈਸੇ ਹੁਣ ਇੱਕ ਵਾਰੀ। ਹਾਂ ਲਾਉਂਦੀ।
ਚੱਲ ਮੈਂ ਲਿਆਉਣੀ ਆ, ਪਹਿਲਾਂ ਤੈਨੂੰ ਪਾਣੀ ਪਿਆ ਦਿੰਨੀ ਆ, ਫਿਰ ਚਾਹ ਲਿਆਉਣੀ ਆ।
ਚੱਲ ਠੀਕ ਹੈ।
ਚੱਲ ਠੀਕ ਹੈ ਫਿਰ, ਹੈਂ ਚਾਹ ਵਧੀਆ ਜੀ ਬਣਾ ਲੈਣੀ ਆ।
ਲਾਉਂਦੀ ਹੈ ਮਸਕੇ। ਹੁਣ ਜਦੋਂ ਭਰਾ ਵਾਰੀ ਗੱਲ ਆ ਗਈ ਉਦੋਂ ਕਹਿੰਦੀ ਦੇ ਦੇਣਗੇ ਲੋਕ, ਚੱਲ ਕੋਈ ਗੱਲ ਨਹੀਂ, ਫੇਰ ਕੀ ਹੈ, ਲੋਕਾਂ ਦਾ ਹੱਥ ਤੰਗ ਹੁੰਦਾ ਹੈ। ਹੈਂ ਐ ਮੈਂ ਤਾਂ ਠੀਕ ਕਹੀ ਜਾਂਦਾ।
ਨਾ ਕੀ ਬੁੜਬੁੜ ਜੀ ਕਰੀ ਜਾਂਦਾ ਹੈ? ਠੀਕ ਤੇ ਮੈਂ ਕਾਹਦੇ ਮਸਕੇ ਲਾਤੇ ਤੈਨੂੰ?
ਤੇ ਹੋਰ ਕੀ ਹੈ, ਹੁਣ ਮੈਂ ਚਾਹ ਬਣਾਉਣੀ ਹੈ, ਹੁਣ ਤੇਰੇ ਵਾਸਤੇ ਉਹ ਕਰਦੀ, ਮੈਂ ਤੈਨੂੰ ਕਿਹਾ ਚੱਲ ਕੋਈ ਗੱਲ ਨਹੀਂ।
ਹੈ ਨਾ ਮੈਂ ਤਾਂ ਤੇਰੇ ਵਾਸਤੇ ਪਾਣੀ ਲੈ ਕੇ ਆਈ ਸੀ ਤੇ ਤੂੰ ਉਲਟਾ ਮੈਨੂੰ ਹੀ ਕਹੀ ਜਾਂਦਾ ਹੈ। ਛੱਡ ਦੇ ਭਰਾ ਪਾਣੀ ਨੂੰ।
ਕੀ ਗੱਲ ਹੋ ਗਈ ਹੁਣ?
ਕੀ ਗੱਲ ਹੋ ਗਈ? ਮੈਂ ਤਾਂ ਕਿਹਾ ਚੱਲ ਮੈਂ ਇਹਦੇ ਵਾਸਤੇ ਵਧੀਆ ਕੜਕਦਾਰ ਜੀ ਚਾਹ ਬਣਾ ਕੇ ਲਿਆਉਣੀ ਆ, ਜਿਹਨੂੰ ਪਾਣੀ ਪਿਆ ਕੇ ਇਹਦਾ ਦਿਮਾਗ ਠੰਡਾ ਕਰਨੀ ਆ, ਤੇ ਮੈਨੂੰ ਹੀ ਭਲਾ ਬੁਰਾ ਕਹੀ ਜਾਂਦਾ, ਮਸਕੇ ਲਾਉਂਦੀ ਐ, ਮਸਕੇ ਲਾਉਂਦੀ ਐ।
ਤੈਨੂੰ ਮੈਂ ਕਾਹਦਾ ਕਹਿਤਾ? ਹਾਂ ਤੈਨੂੰ ਤੈਨੂੰ ਕਾਹਦਾ ਕਹਿਤਾ? ਹੁਣ ਉਹ ਤੇਰੇ ਭਰਾਵਾਂ 'ਚ ਮੈਂ ਪੈਸੇ ਛੱਡ ਦਿਆਂ?
ਪੈਸੇ ਛੱਡ ਦਿਆਂ।
ਮੰਗਣੇ ਤਾਂ ਸੀ, ਫਿਰ ਹੁਣ ਮੰਗ ਲਏ।
ਮੰਗ ਲੈ ਨਾ, ਹੋਰ ਵੀ ਤਾਂ ਤੇਰੇ ਯਾਰ ਬੇਲੀ ਹੈਗੇ, ਉਹਨਾਂ ਤੋਂ ਮੰਗ ਲੈਂਦਾ। ਤੂੰ ਸਿੱਧਾ ਫੋਨ ਮੇਰੇ ਭਰਾ ਨੂੰ ਲਾ ਕੇ ਬਹਿ ਗਿਆ।
ਉਹ ਫਿਰ ਸਭ ਤੋਂ ਜ਼ਿਆਦਾ ਮੈਂ ਉਸੇ ਤੋਂ ਤਾਂ ਲੈਣੇ ਐ।
ਉਸੇ ਤੋਂ ਲੈਣੇ ਐ, ਦੇ ਦੂਗਾ ਤੈਨੂੰ ਪੈਸੇ ਉਹ?
ਉਹੀ ਨਹੀਂ ਦਿੰਦਾ, ਦੂਜੇ ਤਾਂ ਦੇ ਦੂ ਦੇਣਗੇ। ਹਾਂ
ਦੇ ਦੂ ਦੇਣਗੇ। ਪਿਆਉਣੀ ਐ ਤੈਨੂੰ ਮੈਂ ਪਾਣੀ ਤੇ ਨਾਲੇ ਮੈਂ ਦਿੰਨੀ ਐ ਤੈਨੂੰ ਚਾਹ।
ਚਾਹ ਨਹੀਂ,
ਆਹੋ, ਲਿਆਉਣੀ ਤੇਰੇ ਵਾਸਤੇ ਵਧੀਆ ਅਦਰਕ ਵਾਲੀ ਚਾਹ ਪਿਆ ਕੇ ਮੈਂ।
ਪਰ ਚਲੋ ਦੇ ਦੂਗਾ, ਚੱਲ ਜਦੋਂ ਮਰਜ਼ੀ ਦੇ ਦੂਗਾ, ਕੋਈ ਗੱਲ ਨਹੀਂ।
ਦੇ ਦੂਗਾ।
ਤੂੰ ਚਾਹ ਬਣਾ ਕੇ ਲਿਆ ਵਧੀਆ ਜੀ, ਲਿਆ।
ਲੈ ਫੜ ਪਾਣੀ, ਝੁਲਸ ਲੈ।
ਝੁਲਸ ਲੈ।
ਅੱਗੇ ਤੋਂ ਨਾ ਮੰਗੀ ਮੇਰੇ ਭਰਾ ਤੋਂ ਪੈਸੇ। ਫੜਾ ਉਰੇ ਗਲਾਸ। ਮੰਗਦਾ ਹੈ ਪੈਸੇ ਉਹਦੇ ਤੋਂ ਹੀ।
ਪੈਂਦੀ ਐ ਕੌੜ ਖੋਲੇ ਵਾਂਗੂ।
ਮੇਰੀ ਗੱਲ ਸੁਣੋ,
ਹਾਂ ਬੋਲ।
ਆਪਾਂ ਅਮੀਰ ਕਦੋਂ ਹੋਵਾਂਗੇ?
ਅਮੀਰ ਪੰਮੀਏ,
ਹਾਂ,
ਜਦੋਂ ਆਪਣੀਆਂ ਕਿਸ਼ਤਾਂ ਖਤਮ ਹੋਣਗੀਆਂ,
ਤੇ ਆਪਣੀਆਂ ਕਿਸ਼ਤਾਂ ਕਦੋਂ ਖਤਮ ਹੋਣਗੀਆਂ?
ਜਦੋਂ ਆਪਾਂ ਖਤਮ ਹੋਵਾਂਗੇ।
ਤੈਨੂੰ ਤਾਂ ਹਮੇਸ਼ਾ ਪੁੱਠੀਆਂ ਹੀ ਪੁੱਠੀਆਂ ਗੱਲਾਂ ਆਉਂਦੀਆਂ ਨੇ, ਕਦੇ ਕੋਈ ਚੱਜ ਦੀ ਗੱਲ ਨਾ ਕਰੀ ਹੈ। ਹਮੇਸ਼ਾ ਮਰਨ ਵਾਲੇ ਪਾਸੇ ਧਿਆਨ ਰਹਿੰਦਾ, ਜਿੱਦੇ ਮੌਤ ਆ ਗਈ ਉਹਦੇ ਪਤਾ ਵੀ ਨਹੀਂ ਲੱਗਣਾ।
ਓਏ ਉਹ ਮੈਂ ਤਾਂ ਠੀਕ ਕਹੀ ਜਾਂਦਾ।
ਕਹੀ ਜਾਂਦਾ।
ਹਾਂ ਹਾਂ, ਕਿਸ਼ਤਾਂ ਖਤਮ ਹੁੰਦੀਆਂ ਨਹੀਂ, ਮਰੇ ਬਿਨਾਂ ਖਤਮ ਕਿਸ਼ਤਾਂ ਖਤਮ ਨਹੀਂ ਹੁੰਦੀਆਂ। ਹਾਂ, ਕਦੇ ਕੁਛ ਮੰਗਾਈ ਰੱਖਦੀਆਂ, ਕਦੇ ਕੁਛ ਮੰਗਾਈ ਰੱਖਦੀਆਂ। ਪਹਿਲਾਂ ਤੂੰ ਆ ਫਰਿੱਜ ਲਿਆਂਦਾ ਹੈ, ਫਰਿੱਜ ਦੀਆਂ ਕਿਸ਼ਤਾਂ ਖਤਮ ਨਹੀਂ ਹੋਈਆਂ, ਫਿਰ ਕਹਿੰਦੀ ਮੈਨੂੰ ਤਾਂ ਉਹ ਚਾਹੀਦੀ ਵਾਸ਼ਿੰਗ ਮਸ਼ੀਨ ਨਵੀਂ ਚਾਹੀਦੀ, ਮੈਂ ਤਾਂ ਨਹੀਂ ਪੁਰਾਣੀ 'ਚ ਕੱਪੜੇ ਧੋਂਦੀ।
ਤਾਂ ਫਿਰ ਜਿਹੜੀ ਘਰ ਦੀ ਤੇਰੇ ਜ਼ਰੂਰਤ ਹੁੰਦੀ ਹੈ।
ਹਾਂ, ਜਦ ਕਿ ਉਹ ਵਧੀਆ ਚੱਲੀ ਜਾਂਦੀ ਸੀ।
ਫਿਰ ਜਦੋਂ ਵਾਸ਼ਿੰਗ ਮਸ਼ੀਨ ਦੀਆਂ ਵੀ ਅਜੇ ਕਿਸ਼ਤਾਂ ਖਤਮ ਨਹੀਂ ਹੋਈਆਂ, ਦੋ ਕਿਸ਼ਤਾਂ ਚੱਲੀ ਜਾਂਦੇ, ਫਿਰ ਕਹਿੰਦੀ ਮੈਨੂੰ ਤਾਂ ਏਸੀ ਚਾਹੀਦਾ, ਹਮ ਤੋਂ ਏਸੀ ਕੇ ਬਿਨਾਂ ਨਹੀਂ ਸੋਤੇ।
ਤਾਂ ਹੁਣ ਗਰਮੀ ਦੇ ਵਿੱਚ ਤਾਂ ਚਾਹੀਦਾ ਹੀ ਹੈ।
ਫਿਰ ਕਿਸ਼ਤਾਂ ਨਹੀਂ ਖਤਮ ਹੁੰਦੀਆਂ। ਹਾਂ, ਜਿੰਨੇ ਤੱਕ ਮਰਦੇ ਨਹੀਂ ਉਨੇ ਤੱਕ ਕਿਸ਼ਤਾਂ ਨਹੀਂ ਖਤਮ ਹੁੰਦੀਆਂ। ਹਾਂ, ਮੈਂ ਤਾਂ ਇਹ ਤੈਨੂੰ ਸਹੀ ਗੱਲ ਦੱਸੀ ਹੈ।
ਲੈ ਸਹੀ ਗੱਲ ਕੀ ਦੱਸੀ ਹੈ? ਮੈਂ ਤੈਨੂੰ ਕਿਹਾ ਸੀ ਸਕੂਟੀ ਲੈ ਦੇ।
ਆ ਦੇਖ ਲੈ ਹੁਣ ਆ ਦੂਜੀ ਸਿਫਾਰਸ਼ ਤੂੰ ਆਹ ਸਕੂਟੀ ਵਾਲੀ ਪਾਤੀ ਹੈ। ਸਕੂਟੀ ਤੈਨੂੰ ਚਲਾਉਣੀ ਵੀ ਆਉਂਦੀ ਹੈ?
ਲੈ ਚਲਾਉਣ ਨੂੰ ਕੀ ਆ, ਗਵਾਂਢਣ ਕੋਲੋਂ ਮੈਂ ਸਿੱਖ ਲਈ।
ਸਵਾਹ ਸਿੱਖ ਲਈ ਤੂੰ, ਬ੍ਰੇਕਾਂ ਤਾਂ ਅਜੇ ਵੀ ਤੂੰ ਪੈਰਾਂ ਨਾਲ ਲਾਉਣੀ ਹੈ।
ਲੈ ਉਹ ਤਾਂ ਕਦੇ ਕਦੇ ਹੋ ਜਾਂਦਾ, ਫੇਰ ਕੀ ਹੋ ਗਿਆ? ਪੈਰਾਂ ਨਾਲ ਤਾਂ ਫਿਰ ਲਾਉਣੀਆਂ ਹੀ ਪੈਂਦੀਆਂ ਨੇ, ਜਦੋਂ ਇੱਕੋਦਮ ਬ੍ਰੇਕ ਨਹੀਂ ਲੱਗਦੀ ਤਾਂ ਫਿਰ ਮੂਹਰੋਂ ਕੁਛ ਆ ਜੇ ਤਾਂ ਫੇਰ ਭਾਈ ਕੀ ਕਰੇ ਬੰਦਾ? ਹੈ ਸਿੱਖ ਗਈ ਫੇਰ ਤੂੰ।
ਆ ਸਿੱਖ ਗਈ ਫਿਰ ਤੂੰ, ਤੂੰ ਤਾਂ ਐਂ ਹੀ ਰਹਿਣਾ ਫਿਰ। ਹਾਂ,
ਲੈ ਮੈਂ ਕਿਉਂ ਰਹਿਣਾ, ਮੈਂ ਸਿੱਖ
ਮੈਂ ਤਾਂ ਠੀਕ ਕਹਿਣਾ ਵੀ ਹਾਂ, ਕਿਸ਼ਤਾਂ ਜਿੰਨੇ ਤੱਕ ਉਨੇ ਤੱਕ ਖਤਮ ਨਹੀਂ ਹੁੰਦੀਆਂ ਜਿੰਨੇ ਤੱਕ ਅਸੀਂ ਖਤਮ ਨਹੀਂ ਹੁੰਦੇ।
ਲੈ ਖਤਮ ਹੋਇਆ ਹੀ ਕਿਸ਼ਤਾਂ ਹੁੰਦੀਆਂ ਨੇ, ਹਮੇਸ਼ਾ ਮਾੜੀਆਂ ਹੀ ਸੋਚਦਾ ਹੈ, ਮਾੜੀਆਂ ਹੀ ਸੋਚਦਾ ਇਹ।
ਉਹ ਤੂੰ ਹੋਣ ਦਿੰਨੀ ਐ, ਹੋ ਮਾੜੀਆਂ ਸੋਚਦਾ, ਮਾਰੂ ਮੈਂ ਘਸਾੜਾ ਦੇ ਉਹ ਖਾਮ ਖਾ ਬੰਦੇ ਤੇ ਹੱਥ ਚੱਕਦੀ ਐ।
ਕਦੇ ਲੈ ਜਾ ਮਾਰ ਕੇ ਦਿਖਾ, ਮੈਨੂੰ ਤਾਂ ਚਾਹੀਦੀ ਹੈ ਸਕੂਟੀ, ਚਾਹੀਦੀ ਹੈ ਸਕੂਟੀ, ਮੈਂ ਤਾਂ ਲਾਉ ਤੈਨੂੰ, ਮੈਂ ਤਾਂ ਐਂ ਕਰਜ਼ੇ ਥੱਲੇ ਦੱਬੂ।
ਮੈਂ ਨਹੀਂ ਲੈ ਕੇ ਲੈ, ਲੈ ਕੇ ਦਿੰਦਾ, ਸਿੱਧੀ ਗੱਲ ਹੈ। ਪਹਿਲਾਂ ਇਹਨਾਂ ਦੀਆਂ ਖਤਮ ਹੋ ਜਾਂਦੇ। ਹਾਂ, ਆ ਦੋ ਤਿੰਨ ਚੀਜ਼ਾਂ ਲੈ ਰੱਖੀਆਂ, ਪਹਿਲਾਂ ਇਹਨਾਂ ਦੀਆਂ ਇਹਨਾਂ ਦੀਆਂ ਕਿਸ਼ਤਾਂ ਖਤਮ ਹੋਣਗੀਆਂ ਫਿਰ ਲੈ ਕੇ ਦੇਊਂਗਾ ਸਕੂਟੀ।
ਨਹੀਂ ਮੇਰੀ ਗੱਲ ਸੁਣ ਨਾ, ਤੂੰ ਤਾਂ ਐਂ ਜਿਹੜੀ ਚੀਜ਼ ਦੀ ਘਰੇ ਜ਼ਰੂਰਤ ਹੁੰਦੀ ਹੈ ਉਹ ਤਾਂ ਬੰਦਾ ਲੈਂਦਾ ਹੀ ਹੈ। ਉਦੋਂ ਤਾਂ ਭਾਲਦਾ ਗਰਮੀ, ਗਰਮੀ ਦੇ ਵਿੱਚ ਠੰਡਾ ਪਾਣੀ, ਮੈਨੂੰ ਤਾਂ ਠੰਡਾ ਪਾਣੀ ਚਾਹੀਦਾ ਹੈ। ਤੌੜੇ ਦਾ ਪਾਣੀ ਤੁਹਾਡੇ ਤੋਂ ਪੀਤਾ ਨਹੀਂ ਜਾਂਦਾਗਾ।
ਕਿਸ਼ਤਾਂ ਤੂੰ ਭਰਨੀਆਂ ਮੈਂ ਭਰਨੀਆਂ, ਮੈਨੂੰ ਪਤਾ ਵੀ ਮੈਂ ਕਿੰਨਾ ਕਰਜ਼ਾਈ ਆ।
ਨਾ ਕੱਪੜੇ ਧੋਣ ਵਾ ਮੈਂ ਕਿਹਾ ਮਸ਼ੀਨ ਮੰਗਾਉ ਲਈ, ਤੇ ਮਸ਼ੀਨ ਮੰਗਾਉਂਗੀ ਨਾ ਤਾਂ ਕੱਪੜੇ ਕਾਹਦੇ ਨਾਲ ਧੋਵਾਂ ਮੈਂ? ਹੱਥਾਂ ਨਾਲ ਪਈ ਮੈਥੋਂ ਤਾਂ ਧੁੱਪਦੇ ਨਹੀਂ।
ਉਹ ਫੇਰ ਕੀ ਹੁੰਦਾ ਹੈ, ਪਹਿਲਾਂ ਬੁੜੀਆਂ ਹੱਥਾਂ ਨਾਲ ਹੀ ਧੋਂਦੀਆਂ ਹੁੰਦੀਆਂ ਸੀ, ਹੁਣ ਤੁਹਾਡੇ ਨਖਰੇ ਆ ਗਏ ਅੱਜ ਕੱਲ੍ਹ ਵਾਲੀਆਂ ਦੇ।
ਨਖਰੇ ਆ ਗਏ, ਮਣ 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 ਤਾਂ ਤੂੰ ਮੈਲ ਪਾਵੇਂ ਨਾ, ਆਪ ਧੋ ਲਿਆ ਕਰ ਫਿਰ।
ਹਾਂ, ਸਗੋਂ ਐਕਸਰਸਾਈਜ਼ ਹੋ ਜਾਂਦੀ ਹੈ ਵਧੀਆ, ਹੈ
ਮੈਨੂੰ ਕਹਿੰਦੇ ਐਕਸਰਸਾਈਜ਼ ਨਾ, ਤੈਨੂੰ ਐਕਸਰਸਾਈਜ਼ ਦੀ ਲੋੜ ਨਹੀਂ ਹੈਗੀ, ਤੂੰ ਵੀ ਤਾਂ ਕਰ ਲਿਆ ਕਰ।
ਬੰਦਾ ਸਰੀਰ ਤੰਦਰੁਸਤ ਰਹਿੰਦਾ ਵਧੀਆ।
ਆਪ ਕਿਵੇਂ ਮੋਟਰਸਾਈਕਲ ਤੇ ਗੱਡੀ ਚੱਕ ਕੇ ਤੁਰ ਪੈਂਦਾ ਜਦੋਂ ਆਪਦੀ ਡਿਊਟੀ ਜਾਂਦਾ, ਤੇ ਮੈਂ ਬਾਜ਼ਾਰ ਜਾਵਾਂ ਤਾਂ ਹੁਣ ਰਕਸ਼ੇ ਤੇ ਜਾਵਾਂ?
ਸਕੂਟੀ ਲੈ ਦੋ ਵੀ ਇਹਨੂੰ।
ਮੈਂ ਤਾਂ ਸਕੂਟੀ ਲੈ ਦੇ।
ਹਾਂ, ਉੱਥੇ ਕਿਸੇ ਚ ਠੋਕੀ ਖੜੀ ਹੋਵੇਗੀ, ਮੇਰਾ ਮੁਕੱਦਮਾ ਦਰਜ ਹੋਰ ਕਰਾਏਂਗੀ ਆਪ ਤੇ,
ਹਾਂ ਮੈਨੂੰ ਨਹੀਂ ਪਤਾ। ਲੈ ਕਰਾਏਂਗੀ ਮੁਕੱਦਮਾ ਦਰਜ, ਸਿੱਖ ਲਈ ਮੈਂ ਤਾਂ ਇਸ ਗਵਾਂਢਣ ਤੋਂ।
ਹੋਰ ਚਲਾਉਣੀ ਆਉਂਦੀ ਨਹੀਂ ਹੈਗੀ। ਫਿਰ ਤੇਰਾ ਹਿਸਾਬ ਕਿਤਾਬ ਹੈ, ਕਸੂਰ ਤੇਰਾ ਹੁੰਦਾ, ਤੁਸੀਂ ਜਨਾਨੀਆਂ ਗਾਲ ਅਗਲੇ ਦੇ ਪੈ ਜਾਂਦੀ ਹੋ। ਆ ਸਕੂਟੀ ਵਾਲੀਆਂ ਮੈਂ ਪੰਜਾਹ ਦੇਖੀ ਐ, ਕਸੂਰ ਸਕੂਟੀ ਵਾਲੀਆਂ ਦਾ ਹੁੰਦਾ ਤੇ ਗਾਲ ਅਗਲੇ ਦੇ ਪੈ ਜਾਣਗੀਆਂ। ਨਾ ਭਾਈ ਤੈਨੂੰ ਨਹੀਂ ਚਲਾਉਣੀ ਆਉਂਦੀ, ਮੇਰੇ ਵਿੱਚ ਕਿਉਂ ਠੋਕਦੀ? ਠੋਕੀ ਤੂੰ ਐ
ਬਸ ਬਸ ਰਹਿਣ ਦਿਆ ਕਰ, sara kasoor ਜਨਾਨੀਆਂ 'ਚ ਹੀ ਕੱਢਦੇ ਹੋ, ਬੰਦਿਆਂ 'ਚ ਕਸੂਰ ਨਹੀਂ ਹੈਗਾ।
ਤੇ ਹੋਰ ਕੀ ਐ।
ਜਨਾਨੀ ਤਾਂ ਅੱਜ ਕੱਲ੍ਹ ਇੰਨੀ ਦਲੇਰ ਹੋਈ ਫਿਰਦੀ ਐ।
ਆ ਮੈਂ ਪਿੱਛੇ ਜੇ ਦੇਖੀ ਚੌਂਕ ਤੇ, ਹੈਂ ਆ ਮਟਕਾ ਚੌਂਕ ਤੇ, ਉੱਥੇ ਇੱਕ ਸਕੂਟੀ ਵਾਲੀ ਆਈ ਤੇ ਉਹਨੇ ਰੋਕਿਆ ਨਹੀਂ ਟ੍ਰੈਫਿਕ ਵਾਲੇ ਨੂੰ, ਉਹਨਾਂ ਚੱਡਾਂ ਦੇ ਵਿੱਚ ਦੀ ਲੱਤਾਂ ਦੇ ਵਿੱਚ ਦੀ ਫਸਾ ਕੇ ਟ੍ਰੈਫਿਕ ਵਾਲੇ ਨੂੰ ਅਗਲੇ ਚੌਂਕ ਤੇ ਲੈ ਗਈ।
ਹਾਂ
ਹੈ
ਬਸ ਬਸ ਬੁੜੀਆਂ 'ਚ ਕਸੂਰ ਕੱਢਦੇ ਰਹਿੰਦੇ ਹੋ, ਰਹਿਣ ਦਿਆ ਕਰ ਐਵੇਂ।
ਤੇ ਹੋਰ ਕੀ, ਉਹ ਤੇਰਾ ਵਿਚਾਰਾ ਵਿਸਲ ਬੁਸਲ ਮਾਰਦਾ ਰਿਹਾ, ਰੋਕ ਲੈ ਰੋਕ ਲੈ ਰੋਕ ਲੈ। ਕਹਿੰਦੀ ਭਾਈ ਵੀਰੇ ਮੈਨੂੰ ਜਲਦੀ ਐ, ਤੂੰ ਟੰਗ ਕੇ ਅਗਲੇ ਮੜਗਾੜ ਤੇ ਟੰਗ ਕੇ ਅਗਲੇ ਚੌਂਕ ਤੱਕ ਲੈ ਗਈ। ਹੈ ਕਹਿੰਦੀ ਵੀਰੇ ਮੈਨੂੰ ਬਹੁਤ ਜਲਦੀ ਐ, ਤੂੰ ਅਗਲੇ ਚੌਂਕ ਤੋਂ ਪੁੱਠਾ ਆ ਜੀ।
ਚੰਗਾ ਮਾਰੂ ਤੇਰੇ ਆਹ ਘੁਮਾ ਕੇ ਕੜਛੀ।
ਤੇ ਹੋਰ ਤੁਹਾਡਾ ਇਹ ਹਿਸਾਬ ਕਿਤਾਬ ਹੈ ਬੁੜੀਆਂ ਦਾ।
ਹੱਸਦੀ ਹੈ।
ਨਹੀਂ, ਆਹ ਦੇਖ ਲੈ ਕੜਛੀ।
ਚਲੋ ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ ਤੁਸੀਂ? ਸਾਨੂੰ ਆਸ਼ਾ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ
ਤੇ ਹਾਂਜੀ, ਆਪਣੀਆਂ ਵੀਡੀਓ ਤੁਸੀਂ ਵੇਖਿਆ ਕਰੋ ਜੀ, ਤੇ ਆਪਾਂ ਬਹੁਤ ਮਿਹਨਤ ਕਰਕੇ ਬਣਾਉਂਦੇ ਆ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਜੀ। ਤੇ karma pammi ਆਪਣਾ YouTube channel ਹੈ ਜੀ। Thank you so much. Sat Sri ਅਕਾਲ।
ਸਤਿ ਸ੍ਰੀ ਅਕਾਲ।